ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਮੈਂ ਪਹਿਲਾਂ ਵੀ ਆਪਣੇ ਫੇਸਬੁੱਕ ਤੇ ਚਾਰ ਸ਼ਬਦ ਲਿਖ ਕੇ ਪਾਏ ਸੀ ਜਥੇ ਬੰਦੀ ਪ੍ਰਤੀ ਮੋਰਤੇ ਪ੍ਰਤੀ ਔਰ ਜਿਹੜੀ ਬਾਇਟ ਅੱਜ ਮੈਂ ਦੇਖ ਰਿਹਾ ਆ ਸਾਂ ਜੀ ਪੰਜਾਬ ਤੋਂ ਹਰਿਆਣਾ ਤੋਂ ਸਰਦਾਰ ਸੁਖਜਿੰਦਰ ਸਿੰਘ ਖੋਸਾ ਦੀ ਸੁਦਾਰ ਸੁਖਜਿੰਦਰ ਸਿੰਘ ਖੋਸਾ ਸਾਡੇ ਭਾਵੇਂ ਲੱਖ ਮਤ ਭੇਦ ਹੋਣ ਪਰ ਉਹਨਾਂ ਨੇ ਗੱਲ ਕੋਈ ਲਕਾਸ਼ ਪਾ ਕੇ ਨਹੀਂ ਰੱਖੀ ਕਿ ਜਿਵੇਂ ਕੰਨੀ ਕਦਰ ਨੇ ਵੀ ਕੋਣ ਨਹੀਂ ਕਿਸੇ ਨੂੰ ਮਿਲਣ ਦੇਣ ਦਾ ਮੋਰਚੇ ਦੇ ਆਗੂ ਨੇ ਮੋਰਚੇ ਦੇ ਲੀਡਰ ਨੇ ਸਾਰਾ ਕੁਛ ਮੋਰਚੇ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ ਮੈਂ ਗੱਲ ਕਰੂੰਗਾ ਜਗਜੀਤ ਸਿੰਘ ਡੱਲੇ ਵਾਲ ਨਾਲ ਸਵਾਲ ਪੁੱਛਣਾ ਚਾਹਣਾ ਕਾਕਾ ਸਿੰਘ ਕੋਲਰਾ ਤੋਂ ਸਵਾਲ ਪੁੱਛਣਾ ਚਾਹੁੰਦਾ ਹਨੂ ਘੁਆਰ ਤੋਂ ਸਵਾਲ ਪੁੱਛਣਾ ਚਾਹਣਾ ਕਿ ਤੁਸੀਂ ਤੂੰ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਔਰ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ ਔਰ ਮਲਤੇ ਪੱਦਰ ਤੇ ਸਾਡੇ ਜਥੇਬੰਦੀਆਂ ਦੇ ਵਿੱਚ ਸਭਿਲਟ ਭਰੇ ਜਾਂਦੀ ਰਹੀ ਬੱਤੀਆਂ ਜਥੇਬੰਦੀਆਂ ਦਾ ਇੱਕ ਅਸੀਂ ਹਿੱਸਾ ਸਾਜੀ ਦੇ ਚ ਸਾੜੀਆਂ 10 ਜਥੇਬੰਦੀਆਂ ਚੱਲਦੀਆਂ ਸੀ ਔਰ 15 16 ਜਥੇਬੰਦੀਆਂ ਰਾਜੀਅਲ ਸਾਹਿਬ ਨਾਲ ਡੱਲੇਅਲ ਸਾਹਿਬ ਦੀਆਂ ਵਿੱਚ ਚੱਲਦੀਆਂ ਸੀ ਸਾਰੇ ਘੱਟੇ ਚੱਲਦੇ ਸੀ ਦੋ ਗਰੁੱਪ ਸੀ ਪਰ ਵੀ ਤੋਂ ਵੀ ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ ਬਾਕੀ ਅਧੂਰੀਆਂ ਮੰਗਾਂ ਜਿਵੇਂ ਐਮਐਸਪੀ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦੇ ਆ ਦੌਰਾਨ ਠੀਕ ਆ ਸੰਜੀਤ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ ਪਰ ਉਹਦੇ ਦੇ ਵੱਡੇ ਪੱਧਰ ਤੇ ਵੀ ਡੱਲੇਵਾਲ ਬੋਲਦਾ ਰਿਹਾ ਕਿ ਕੋਰਬੜਾ ਸਾਹਿਬ ਕੋਲੀ ਹੱਡੀ ਜਤਿੰਦਰ ਪਤਨੀ ਕੌਣ ਆ ਕਿ 3000 ਕਰੋੜ ਦੇ ਵਿੱਚ ਲੋਕ ਵੇਚ ਗਏ ਫਰਾਨਾ ਫਰਾਨਾ ਬੰਦਾ ਵੇਚ ਗਿਆ ਦੂਜਾ ਤੀਜਾ ਹੋ ਗਿਆ ਪਰ 2020 ਦੇ ਵਿੱਚ ਤਾਂ ਕੁਝ ਪ੍ਰਾਪਤੀਆਂ ਵੀ ਕੀਤੀਆਂ ਠੀਕ ਹੈ ਸਾਡੇ ਹਿਸਾਬ-ਕਿਤਾਬਾਂ ਦੇ ਮੱਤ ਭੇਜ ਦਵਾਂਗੇ ਤਾਰੀ ਗੱਲ ਹੋਊਗੀ ਸੰਯੁਕਤ ਮੋਰਚੇ ਦੀ ਪਰ ਉਹਦੇ ਚ ਇਹ ਹੈ ਕਿ ਉਥੋਂ ਪ੍ਰਾਪਤੀ ਤਾਂ ਅਸੀਂ ਕੁਝ ਨਾ ਕੁਝ ਕੀਤੀ ਜਿਹੜੇ ਦੇਸ਼ ਦੇ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਸੇਵਿਤ ਕਰਵਾਇਆ ਪਰ ਇਹ ਆ ਜਿਹੜਾ ਘੋਲ ਆ ਲੰਮਾ ਸਮਾਂ ਚੱਲ ਕੇ ਪੂਰਾ 2 ਸਾਲ ਦੇ ਵਿੱਚ ਗੈਰ ਰਾਜਨੀਤਿਕ ਮੋਰਚੇ ਦਾ ਬੜੇ ਤੰਗੋ ਕੇ ਥੜਾ ਬਦਦਾ ਬੜੇ ਵਖਿਆੋ ਕੇ ਬੜੇ ਵੱਡੇ ਖਰਚੇ ਆਏ ਤਿੰਨ ਚਾਰ ਸਾਲ ਭਾਜਨਾਸ ਕੀਤੀ ਆਖਿਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ ਔਰ ਇਥੋਂ ਤੱਕ ਕੋਈ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ ਆ ਇੰਨਾ ਪੰਜਾਬ ਤੇ ਕਰਜ਼ਾ ਨੀਗਾ ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਗ੍ਰਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸਾਂ ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ 40 ਤੋਂ 42 ਜਾਨਾਂ ਗਈਆਂ ਸ਼ੁਭ ਕਰਨ ਗਿਆ ਫਿਰ ਤਪਾਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ 6 ਜਨਾਂ ਦੀਆਂ ਜਿਹੜੀਆਂ ਅੱਖਾਂ ਗਈਆਂ ਕਿਸਾਨਾਂ ਨੇ ਸਹਾਰ ਦਿੱਤਾ ਜਾਮ ਪੀਤਾ ਪਰ ਤੁਸੀਂ ਕੀ ਕੀਤਾ ਤੁਸੀਂ ਤਾਂ ਬਸ ਆਪਣੀ ਡਿਕਟੇਟਰਸ਼ਿਪ ਰੱਖੀ ਔਰ ਇੱਥੋਂ ਤੱਕ ਵੀ ਤੁਸੀਂ ਕੀਤਾ ਸਾਡੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ ਕਿ ਸਾਡਾ ਉੱਥੇ ਗੁਰੂ ਨਾਨਕ ਦਾ ਦਿੱਤਾ ਹੋਇਆ ਜਲ ਪਾਣੀ ਚੱਲਦਾ ਸੀ ਚਾਹ ਚੱਲਦੀ ਸੀ ਕੁਝ ਮਹੀਨੇ ਅਸੀਂ ਜਿਹੜਾ ਲੰਗਰ ਸੀਗਾ ਤਿੰਨ ਚਾਰ ਲੰਗਰ ਜਿਹੜੇ ਸੀ ਬਾਹਰੋਂ ਆਉਂਦੇ ਸੀ ਬਹੁਤ ਉਹਨਾਂ ਦੇ ਦੇਣ ਆ ਜਿਵੇਂ 23 ਪੁਰ ਦਾ ਲੰਗਰ ਆ ਜਾਂ ਸ਼ੇਰਪੁਰ ਦਾ ਲੰਗਰ ਆ ਜਾਂ ਬਲਿਹਾਰ ਹੋਣੀ ਆ ਬੇਕਾਂ ਵਾਲੇ ਉਹਨਾਂ ਦਾ ਲੰਗਰ ਆ ਕਿਹੜੀ ਥਾਵਾਂ ਦਾ ਲੰਗਰ ਪਰ ਜਿੰਨੇ ਸਾਡੇ ਸਾਥੀ ਆਲਤਾ ਇਕੱਠਾ ਕਰਦੇ ਦਾਲ ਇਕੱਠੀ ਕਰਦੇ ਕੁਝ ਵੀ ਕਰਦੇ ਆਪਣੀ ਜਥੇਬੰਦੀ ਵਿੱਚੋਂ ਤੇ ਉਹ ਹਫਤੇ ਬਾਈ ਮੁਹਈਆ ਕਰਾਉਂਦੇ ਸੀ ਪਰ ਤੁਸੀਂ ਜ਼ਬਰਦਸਤੀ ਉਹਨਾਂ ਗੱਡੀਆਂ ਦੇ ਵਿੱਚ ਝੰਡੇ ਬੰਨ ਕੇ ਤੇ ਇੱਥੋਂ ਤੱਕ ਕਿਹਾ ਕਿ ਜਿਹੜੇ ਕੋਰਬੁੱਡੇ ਵਾਲੇ ਸਾਥੀ ਉਹਨਾਂ ਨੂੰ ਰੋਟੀ ਨਹੀਂ ਦੇਣੀ ਕਿ ਕਾਕਾ ਸਿੰਘ ਜੀ ਤੁਹਾਡੀਆਂ ਜਥੇਬੰਦੀਆਂ ਦੇਣ ਆ। ਔਰ ਫੇਰ ਤੰਗ ਆਣ ਕੇ ਅਸੀਂ ਵੱਡੇ ਪੱਦਰ ਤੇ ਫੇਰ ਲਾਂਬੇ ਵੀ ਦਿੱਤੇ ਵੀ ਇਹ ਤੁਹਾਡੇ ਵਾਸਤੇ ਗੱਲ ਠੀਕ ਨਹੀਂ। ਪਰ ਉਸ ਤੋਂ ਬਾਅਦ ਵੀ ਕੀ ਹੋਇਆ ਕਿ ਫਿਰ ਵੱਡੇ ਪੱਧਰ ਤੇ ਦੁੱਧ ਦੀ ਵਸੂਲੀ ਪਾਤੀ ਕਿ ਘਟੋ ਘਟ ਵੀ ਤੁਸੀਂ ਲੱਖ ਤੋਂ ਸਵਾ ਲੱਖ ਦਾ ਦੁੱਧ ਜਿੰਨਾ ਚਿਰ ਮਹੀਨੇ ਦਾ ਨਹੀਂ ਤੁਹਾਨੂੰ ਹਿੱਸਾ ਦੇਣ ਦੇ ਔਰ ਤੁਹਾਨੂੰ ਦੁੱਧ ਨਹੀਂ ਮਿਲਣਾ ਜਿਹਦੇ ਤੇ ਅਸੀਂ ਖਨੌਰੀ ਜਾ ਕੇ ਬਾਜ਼ਾਰ ਦੇ ਵਿੱਚ ਜਾ ਕੇ ਦੇਰੀ ਦੇ ਨਾਲ ਗੱਲ ਕਰਕੇ ਮੁੱਲ ਦੁੱਧ ਲੈ ਕੇ ਔਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਕਰਦ ਰਹੇ ਪਰ ਅਸੀਂ ਮੱਥੇ ਵਲਟ ਨਹੀਂ ਪਾਇਆ ਕਿਉਂਕਿ ਇਹ ਜਲ ਪਾਣੀ ਉਸ ਨਾਨਕ ਪਾਛਾ ਦਾ ਧੰਤਨ ਗੁਰੂ ਰਾਮਦਾਸ ਦਾ ਔਰ ਅਸੀਂ ਉਹਨਾਂ ਦਾ ਸਮਝ ਕੇ ਅਸੀਂ ਸੇਵਾ ਕਰਦੇ ਪਰ ਸਾਨੂੰ ਜਲ ਪਾਣੀ ਚ ਕਿਸੇ ਗੱਲੋਂ ਸਾਡੀ ਜਥੇਬੰਦੀ ਔਰ ਬਾਕੀ ਭਾਈਚਾਰੇ ਵਿੱਚ ਬਾਹਰੋਂ ਜਨ ਤੱਕ ਕਿਸੇ ਨੇ ਕਥਨ ਨਹੀਂ ਰਹਿਣ ਦਿੱਤੀ ਔਰ ਕਿਸੇ ਗੱਲੋਂ ਘਾਟ ਮਹਿਸੂਸ ਨਹੀਂ ਆਨ ਹੁਣ ਦਿੱਤੀ ਔਰ ਬੜੇ ਢੰਗ ਤਰੀਕੇ ਨਾਲ ਚੱਲ ਕੇ ਲੰਮਾ ਸਮਾਂ ਲੈ ਕੇ ਗਏ ਪਰ ਆਖਿਰ ਵੱਡੇ ਪੱਧਰ ਤੇ ਅਸੀਂ ਲੰਗਰ ਗੁਰੂ ਨਾਨਕ ਪਾਛਾ ਦਾ ਗੁਰੂ ਰਾਮਦਾਸ ਦੀ ਅਗਵਾਈ ਦੇ ਵਿੱਚ ਚਲਾਇਆ ਇਹਦੇ ਜੋ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਕੈਨੇਡਾ ਦੇ ਵਿੱਚੋਂ ਪਰਮਜੀਤ ਸਿੰਘ ਔਰ ਸਾਡੀ ਭੈਣ ਜੀ ਦੋਨੋਂ ਜੀ ਨੇ ਲੰਮਾ ਸਮੋਂਨਾ ਸੇਵਾ ਕੀਤੀ ਬਾਕੀ ਸਾਰੇ ਜਰਨੈਲ ਵੀ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਤੇ ਜੋਨ ਪੱਧਰ ਤੇ ਜਿੰਨੇ ਵੀ ਲੀਡਰ ਕਿਸੇ ਨੇ ਕੌਂਚ ਨਹੀਂ ਕੀਤੀ ਭਾਵੇਂ ਕੋਈ ਕਿਸੇ ਰਕਮ ਦਾ ਬੰਦਾ 24 ਘੰਟੇ ਆਵੇ ਪ੍ਰੈਸ ਭਾਈਚਾਰਾ ਸਾਰੇ ਸਬੂਤ ਦੇ ਸਕਦੇ ਪਰ ਵੱਡੇ ਪੱਧਰ ਤੇ 24 ਘੰਟੇ ਲੰਗਰ ਦੇ ਵਿੱਚ ਵੱਡੇ ਪੱਧਰ ਤੇ ਸੇਵਾ ਕੀਤੀ ਔਰ ਜੀਤੇ ਤੇ ਵੱਡੇ ਪੱਧਰ ਤੇ ਜੋ ਖੰਡਾ ਤੇ ਚਾਵਾਂ ਆ ਤੇ ਦਲਾਂ ਆ ਤਦਾਰ ਦੇ ਵਿੱਚ ਮੋਦੀ ਖਾਨਾ ਗੁਰੂ ਨਾਨਕ ਪਾਠੀ ਦਾ ਪਿਆਹ ਵੀ ਸੀ ਪਰ ਉਹਦੀ ਲੁੱਟ ਕਿਵੇਂ ਹੋਈ ਸਾਰਾ ਕੁਝ ਕਿਵੇਂ ਹੋਇਆ ਟਰਾਲੀਆਂ ਦਾ ਨੁਕਸਾਨ ਕਿਵੇਂ ਹੋਇਆ ਸਾਰਾ ਕੁਝ ਪਰ ਅਸੀਂ ਉਸ ਜੀ ਉਸ ਨੂੰ ਬਰਦਾਸ਼ਤ ਕੀਤਾ ਪਰ ਤੁਸੀਂ ਤਾਂ ਇੰਨੀ ਕੁ ਲੰਗ ਲਾ ਦਿੱਤੀ ਕਿ 4 ਜਨਵਰੀ ਨੂੰ ਹੋਵੇ ਗੈਰ ਰਾਜਨੀਤਿਕ ਮੋਰਚੇ ਦਾ ਥੜਾ ਚੱਲਦਾ ਤੇ ਸਟੇਜ ਤੇ ਕਬਜ਼ਾ ਕਰ ਲੈਣਾ ਇਹ ਕਿ ਆ ਕਿ ਜੇ ਕੋਈ ਬੋਲਿਆ ਉਹਨਾਂ ਦੀਆਂ ਪੱਗਾਂ ਲਾ ਦਿਓ ਬਾਅਦ ਵਿੱਚ ਮਾਫੀ ਮੰਗ ਲਾਂਗੇ ਕਾਕਾ ਸਿੰਘ ਕੋਟਲਾ ਦੇ ਇਹ ਵਰਡ ਆ ਔਰ ਇੱਡੇ ਵੱਡੇ ਪੱਧਰ ਤੇ ਡਿਕਟੇਟਰਸ਼ਿਪ ਕਾਦੇ ਰਹੇ ਪਰ ਅਸੀਂ ਬਰਦਾਸ਼ਤ ਕੀਤਾ ਕਿ ਸਾਡਾ ਮਿਸ਼ਨ ਆ ਕਿ ਕੁਝ ਦੇਸ਼ ਨੂੰ ਲੈ ਕੇ ਦੇ ਲਈਏ ਸਾਨੂੰ ਜਰ ਲੇਣਾ ਚਾਹੀਦਾ ਸਾਨੂੰ ਗਾਲ੍ਹਾਂ ਮੇ ਵੀ ਜਰਨਾ ਚਾਹੀਦੇ ਸਾਨੂੰ ਇਹ ਵੱਡੇ ਤੋਂ ਵੱਡੇ ਪੱਧਰ ਡਿਕਟੇਟਰਸ਼ਿਪ ਦਾ ਵੀ ਸਹਿਣ ਕਰਨਾ ਚਾਹੀਦਾ ਕਿ ਲੋਕ ਨਾ ਸਾਨੂੰ ਆਖਣ ਪਰ ਤੁਸੀਂ ਵੱਡੇ ਪੱਧਰ ਤੇ ਸਾਡੇ ਲੰਗਰਾਂ ਦੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਥੋਂ ਤੱਕ ਵੀ ਤੁਹਾਡਾ ਕੋਈ ਲੰਗਰ ਵੀ ਨਹੀਂ ਉੱਥੇ ਚੱਲਿਆ ਲੰਗਰ ਵੀ ਜਿਹੜਾ ਦੁਨੀਆ ਦਾ ਜਨਤਕ ਲੋਕਾਂ ਨੇ ਆਣ ਕੇ ਲਾਇਆ ਨਾਨਕ ਪਾਠ ਦੀ ਗਵਾਹੀ ਦੇ ਵਿੱਚ ਔਰ ਤੁਸੀਂ ਤਾਂ ਇਹ ਕਰਦੇ ਨੇ ਕਿ ਜੇ ਕੋਈ ਆਟਾ ਆ ਗਿਆ ਦਾਲ ਆ ਗਈ ਦੁੱਧ ਆ ਗਿਆ ਤੇ ਖਨੌਰੀ ਵਾਲੇ ਪਾਸੇ ਡੱਕ ਕੇ ਟੈਂਕਰ ਤੇ ਦੁੱਧ ਇਕੱਠਾ ਕਰਕੇ ਵਾਪਸ ਜਿਹੜਾ ਤੁਸੀਂ ਡੇਰੀਆਂ ਦੇ ਪਿੱਛੇ ਲੈ ਜਾਂਦੇ ਰਹੇ ਆਟਾ ਦਾਲ ਜਿਹੜਾ ਪਿੱਛੇ ਪਿੰਡਾਂ ਤੱਕ ਲੈ ਆਉਂਦੇ ਰਹੇ ਤੁਹਾਡੇ ਡੇਟਰ ਲੈ ਆਏ ਆ ਪਰ ਉੱਥੇ ਲੰਗਰ ਦੇ ਵਿੱਚ ਚੱਲਿਆ ਔਰ ਤੁਸੀਂ ਕੀ ਇਹਦਾ ਜਵਾਬ ਦੇ ਸਕਦੇ ਜੀ ਕਿਹੜੇ ਲੀਡਰ ਦੇ ਨਾਲ ਤੁਸੀਂ ਸਲਾਹ ਕਰਕੇ ਕਿਹੜੇ ਲੀਡਰ ਦੇ ਨਾਲ ਤੁਸੀਂ ਕੋਈ مشورہ ਕੀਤਾ ਤੁਸੀਂ ਦੋਆ ਤਿੰਨਾਂ ਬੰਦਿਆਂ ਨੇ ਰਿਲੇਟੇਸ਼ਨਸ਼ਿਪ ਕਰਕੇ ਔਰ ਵੱਡੇ ਪੱਧਰ ਤੇ ਕੀ ਤੁਹਾਡੀ ਘੋਖ ਖਿਜਲੀ ਜਿਹੜੀ ਬਣਦੀ ਰਹੀ ਜਿੱਦੇ ਸਰਕਾਰ ਦੇ ਦਾਰੇ ਤੇ ਦੋ ਚਾਰ ਬੰਦੇ ਆਉਂਦੇ ਰਹੇ ਔਰ ਕੀ ਉਹ ਤੁਹਾਡੇ ਨਾਲ ਕਰਦੇ ਰਹੇ ਸਾਨੂੰ ਤਾਂ ਦੋ ਦੋ ਮਹੀਨੇ ਤੱਕ ਮਿਲਣ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਖਰੀ ਗੱਲ ਕਰਦੇ ਤਾਂ ਸਾਡੇ ਕੈਂਪ ਦੇ ਵਿੱਚ ਮੀਟਿੰਗ ਹੁੰਦੀ ਸੀ ਜੇ ਅਸੀਂ ਖਰੀ ਗੱਲ ਕਰਦੇ ਤੇ ਮੀਟਿੰਗ ਤੋਂ ਭੱਜੇ ਸਟੇਜ ਦਾ ਕਬਜ਼ਾ ਕੀਤਾ ਫਿਰ ਤੁਸੀਂ ਮੋਰਚੇ ਤੇ ਜਿਹੜੀ ਗਰਾਈ ਆਉਂਦੀ ਉਹਦਾ ਕਬਜ਼ਾ ਕੀਤਾ ਕਰੋੜਾਂ ਰੁਪਈਆ ਜਿਹੜਾ ਤੁਸੀਂ ਉਹ ਗਵਨ ਕੀਤਾ ਪਰ ਅਸੀਂ ਫਿਰ ਵੀ ਆਖਿਆ ਵੇ ਦਫਾ ਹੁਣ ਪੈਸੇ ਸਾਨੂੰ ਇਹ ਆ ਕਿ ਕੁਛ ਦੇਸ਼ ਨੂੰ ਮਿਲਦੇ ਪਰ ਦੇਸ਼ ਨੂੰ ਐਸਾ ਮਿਲਿਆ ਕਿ ਜਿਹੜੇ ਸਾਰੇ ਚੋਣਵੇਂ ਜਿਹੜੇ ਉੱਥੋਂ ਗਿਣਤੀ ਸੀ ਉਹ ਕੱਢ ਕੇ ਚੰਡੀਗੜ੍ਹ ਲੈ ਆਂਦੀ 19 ਮਾਰਚ ਨੂੰ ਸਾਰਾ ਕੇਡਰ ਲੈਣ ਦਾ ਔਰ ਬਾਕੀ ਜਿਹੜੇ ਉੱਥੇ ਥੋੜੇ ਬਹੁਦੇ ਵਿਚਾਰੇ ਬਜ਼ੁਰਗ ਜਾਂ ਹੋਰ ਸਾਡੇ ਅੱਗੇ ਲੋਕ ਬੱਚੇ ਔਰ ਉਹਨਾਂ ਨੂੰ ਪ੍ਰਸ਼ਾਸਨ ਨੇ ਨੱਪ ਕੇ ਮੋਰਚਾ ਖਦੇੜਤਾ ਔਰ ਤੁਹਾਡੇ ਹੀ ਖਾਸ ਨਿੱਤਰ ਤੋਂ ਗੱਲ ਨਿਕਲ ਕੇ ਆਈ ਜੇਲ੍ਹ ਦੇ ਵਿੱਚੋਂ ਕਿ ਜਿਹੜੀਆਂ ਲੁਧਿਆਣੀਆਂ ਦੀਆਂ ਨਸ਼ਟਰੀਆਂ ਫੈਕਟਰੀਆਂ ਪ੍ਰਦੂਸ਼ਣ ਖਲਾਰ ਦੀਆਂ ਪਾਣੀ ਗੰਦਾ ਪਾਉਂਦੀਆਂ ਲੋਕ ਉਹਦੇ ਖਿਲਾਫ ਲੜ ਰਹੇ ਆ ਤੇ ਪ੍ਰਸ਼ਾਸਨ ਦੀ ਸਰਕਾਰ ਦੀ ਗਿੱਟ ਵਿੱਚ ਢੋਈ ਸੀ ਕਿ ਜੇ ਨੁਕਸਾਨ ਹੋਊਗਾ ਮੋਰਚੇ ਦਾ ਦੁੱਧੋ ਪਰ ਭਾਈ ਕਰਾ ਦੇਗੇ ਜੀ ਦਾ ਕਰਕੇ ਅਸੀਂ ਇਹ ਗੱਲ ਕੀਤੀ ਜੇ ਅਸੀਂ ਕੁੱਟ ਦਾ ਮੁੱਲ ਨਹੀਂ ਲੈਣਾ ਅਸੀਂ ਦੇਸ਼ ਦੇ ਹਿੱਤਾਂ ਵਾਸਤੇ ਚੱਲਿਆਂ ਠੀਕ ਆ ਸਾਡੀਆਂ ਪੰਜ ਟਰਾਲੀਆਂ ਗਵਰਟੀਆਂ ਟੈਂਕੀ ਪਾਣੀ ਦੀ ਆ ਸਾਡਾ ਘਟੋਕਰ ਰਕਸ਼ਨ ਪਾਣੀ ਜੋ ਵੀ ਟੈਂਟਾਡ ਜੇ ਵੱਡਾ ਲੰਗਰ ਚੱਲਦਾ ਸੀ ਜਿਹਦੇ ਵਿੱਚ ਸਾਡਾ 25 ਤੋਂ 30 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੋ ਪਰ ਅਸੀਂ ਆਪ ਦੀ ਗਰੀਬੀ ਦੇ ਖਾਤੇ ਵਿੱਚੋਂ ਤੇਲ ਫੁੱਲ ਕਰਕੇ ਪੂਰਾ ਇੱਕ ਦੂਜੇ ਨਾਲ ਪਰਿਵਾਰ ਤੋਂ ਇਕੱਠਾ ਕਰਕੇ ਅਸੀਂ ਇੱਕ ਦੂਜੇ ਦਾ ਸਹਾਰਾਂਗੇ ਪਰ ਅਸੀਂ ਦੇਸ਼ ਦੇ ਹਿੱਤਾਂ ਦੇ ਲਈ ਅਸੀਂ ਇਹ ਮੋਰਚੇ ਦਾ ਦੂਜੇ ਪਾਸੇ ਇੱਕ ਹੋਰ ਵੱਡਾ ਨੁਕਸਾਨ ਹੋਵੇ ਕਿ ਜਿਹੜੇ ਲੋਕ ਨੈਤਰੀਆਂ ਫੈਕਟਰੀਆਂ ਦੇ ਖਿਲਾਫ ਲੜ ਰਹੇ ਆ ਔਰ ਉਸ ਪਾਸੇ ਵੀ ਜਥੇਬੰਦੀਆਂ ਦਾ ਸਿਰ ਝੁਕ ਜੇ ਕਿ ਨੈਤਰੀਆਂ ਫੈਕਟਰੀਆਂ ਨੇ ਤੇ ਉਸ ਮੋਰਚੇ ਦੀ ਪਰਭਾਈ ਕੀਤੀ ਸੀ ਐਸ ਕਰਕੇ ਸਾਨੂੰ ਸਾਰਾ ਜੋ ਮਾਮਲਾ ਵਾ ਉਹ ਸਾਹਮਣੇ ਆ ਚੁੱਕਾ ਵਾ ਬਾਕੀ ਵੀ ਖਲਾਸੇ ਜਿਹੜੇ ਆ ਉਹ ਕਾਕਾ ਸਿੰਘ ਕੋਲ라 ਜੀ ਹੋਣਗੇ ਔਰ ਜਿਹੜੀ ਵੱਡੀ ਪ੍ਰਾਪਤੀ 14 ਮਹੀਨਿਆਂ ਦੇ ਵਿੱਚ ਉੱਥੇ ਰਹਿ ਕੇ ਦਿਨ ਰਾਤ ਤਾਂ ਕੱਟੀਆਂ ਔਰ ਮੀਂਹ ਹੀ ਘਟਿਆ ਔਰ ਰਾਤ ਦਿਨ ਜਾਗਦੇ ਰਹਿਣਾ ਕਦੀ ਸ਼ੰਭੂ ਕਦੀ ਖਨੋਰੀ ਔਰ ਜਿਹਦੇ ਵਿੱਚ ਮਜ਼ਦੂਰ ਮੋਰਚੇ ਪ੍ਰਤੀ ਕਿੱਦਾਂ ਦੇ ਤੁਹਾਡੇ ਭੇਦ ਭਾਵ ਰਹੇ ਉਹਨਾਂ ਦੇ ਤੁਹਾਡੇ ਨਾਲ ਕਿੱਦਾਂ ਦੇ ਰਹੇ ਇਹ ਵੀ ਸਾਨੂੰ ਸਾਰਾ ਪਤਾ ਔਰ ਇਹਦੇ 'ਚ ਜੇ ਅਗਲੀ ਕੋਈ ਗੱਲ ਰੱਖੋਗੇ ਤੇ ਉਹ ਵੀ ਖੁਲਾਸੇ ਕਰਾਂਗੇ ਪਰ ਸਾਨੂੰ ਦੁਨੀਆ ਨੂੰ ਜਵਾਬ ਦੇਣ ਨੂੰ ਕੋਈ ਗੱਲਬਾਤ ਸਾਹਮਣੇ ਨਹੀਂ ਆਉਂਦੀ ਪਰ ਸਾਨੂੰ ਜਵਾਬ ਦੇਣਾ ਪੈਣਾ ਮਾਦੇ ਔਰ ਦੇਣਾ ਵੀ ਚਾਹੀਦਾ ਔਰ ਮੈਂ ਧੰਨਵਾਦ ਕਰਦਾ ਕਿ ਕਿਸਾਨ ਸਿੰਘ ਕਮੇਟੀ ਪੰਜਾਬ ਦੇ ਜੋਰਿਆਂ ਦਾ ਉਹਨਾਂ ਲੋਕਾਂ ਦਾ ਜਨਤਕ ਲੋਕਾਂ ਦਾ ਜਿਨ੍ਹਾਂ ਨੇ ਵੱਡੇ ਰੂਪ ਦੇ ਵਿੱਚ 4 ਜਨਵਰੀ ਨੂੰ ਵੱਡਾ ਇਕੱਠ ਵਿਖਾਇਆ ਕਿ ਉਹਦੇ ਵਿੱਚ ਇਦਾਂ ਦਾ ਬਣ ਗਿਆ ਸੀਥਿਆਂ ਵਾਲੀਆਂ ਬੱਸਾਂ ਬਣ ਗਈਆਂ ਉਹਦੇ ਵਿੱਚ ਜਿੱਥੇ ਜਗਦੀਸ਼ ਸਿੰਘ ਡੱਲੇਵਾਲ ਪ੍ਰਧਾਨ ਸੀ ਜਥੇਬੰਦੀ ਦਾ ਉਥੇ ਮਹਾਪੁਰਸ਼ ਬਣ ਗਿਆ ਦੁਨੀਆ ਵਾਸਤੇ ਔਰ ਐਸੀ ਮਹਾਪੁਰਸ਼ੀ ਵਿਖਾਈ ਔਰ ਕਾਕਾ ਸਿੰਘ ਕੋਲਰਨ ਦੇ ਮਨ ਨੂੰ ਕੁਹਾੜਨੇ ਕਿ ਜਿਹੜਾ ਦੁਨੀਆ ਦਾ ਬੇੜਾ ਘਰ ਕਰ ਕਰਕੇ ਰੱਖਤਾ ਦੇਸ਼ ਦਾ ਬੇੜਾ ਘਰ ਕਰ ਕਰਕੇ ਰੱਖਤਾ ਔਰ ਇਹਦਾ ਸਜਣੋ ਲੇਖਾ ਜੋਖਾ ਜਿਹੜਾ ਤੁਹਾਨੂੰ ਦੇਣਾ ਪੈਣਾ ਔਰ ਜੋ ਸੁਖਜਿੰਦਰ ਸਿੰਘ ਖੁੱਸ ਨੇ ਬਿਆਨ ਕੀਤੇ ਆ ਦਰਸਤ ਕੀਤੇ ਆ ਔਰ ਅੱਗੇ ਚੱਲੋਗੇ ਤੇ ਇਹਦਾ ਵੀ ਖਲਾਸਾ ਜਿਹੜਾ ਜੂਰ ਕਰਾਂਗੇ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਮੈਂ ਪਹਿਲਾਂ ਵੀ ਆਪਣੇ ਫੇਸਬੁੱਕ ਤੇ ਚਾਰ ਸ਼ਬਦ ਲਿਖ ਕੇ ਪਾਏ ਸੀ ਜਥੇ ਬੰਦੀ ਪ੍ਰਤੀ ਮੋਰਤੇ ਭਰਤੀ ਔਰ ਜਿਹੜੀ ਬਾਇਟ ਅੱਜ ਮੈਂ ਦੇਖ ਰਿਹਾ ਆ ਸਾਂ ਜੀ ਪੰਜਾਬ ਤੋਂ ਹਰਿਆਣਾ ਤੋਂ ਸਰਦਾਰ ਸੁਖਜਿੰਦਰ ਸਿੰਘ ਖੋਸਾ ਦੀ ਸਰਦਾਰ ਸੁਖਜਿੰਦਰ ਸਿੰਘ ਖੋਸਾ ਸਾਡੇ ਭਾਵੇਂ ਲੱਖ ਮਤਭੇਦ ਹੋਣ ਪਰ ਉਹਨਾਂ ਨੇ ਗੱਲ ਕੋਈ ਲਕਾਸ਼ ਪਾ ਕੇ ਨਹੀਂ ਰੱਖੀ ਕਿ ਜਿਵੇਂ ਕੰਨੀ ਕਦਰ ਨੇ ਵੀ ਕੋਣ ਨਹੀਂ ਕਿਸੇ ਨੂੰ ਮਿਲਣ ਦੇਣ ਦਾ ਮੋਰਚੇ ਦੇ ਆਗੂ ਨੇ ਮੋਰਚੇ ਦੇ ਲੀਡਰ ਨੇ ਸਾਰਾ ਕੁਝ ਮੋਰਚੇ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ ਮੈਂ ਗੱਲ ਕਰੂੰਗਾ ਜਗਜੀਤ ਸਿੰਘ ਡੱਲੇ ਵਾਲ ਨਾਲ ਸਵਾਲ ਪੁੱਛਣਾ ਚਾਹੁੰਨਾ ਕਾਕਾ ਸਿੰਘ ਕੋਲਰਾ ਤੋਂ ਸਵਾਲ ਪੁੱਛਣਾ ਚਾਹੁੰਨਾ ਭੰਨੂ ਘਵਾਰ ਤੋਂ ਸਵਾਲ ਪੁੱਛਣਾ ਚਾਹੁੰਨਾ ਕਿ ਤੁਸੀਂ ਦੋ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਔਰ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ ਔਰ ਵੱਡੇ ਪੱਦਰ ਤੇ ਸਾਡੇ ਜਥੇਬੰਦੀਆਂ ਦੇ ਵਿੱਚ ਸਫਲਤ ਭਰੇ ਜਾਂਦੀ ਰਹੀ ਬੱਤੀਆਂ ਜਥੇਬੰਦੀਆਂ ਦਾ ਇੱਕ ਅਸੀਂ ਹਿੱਸਾ ਸਾਡੇ ਵਿੱਚ ਸਾਡੀਆਂ 10 ਜਥੇਬੰਦੀਆਂ ਚੱਲਦੀਆਂ ਸੀ ਔਰ 15-16 ਜਥੇਬੰਦੀਆਂ ਰਾਜੀਵਾਲ ਸਾਹਿਬ ਨਾਲ ਡੱਲੇਵਾਲ ਸਾਹਿਬ ਦੀਆਂ ਨੂੰ ਚੱਲਦੀਆਂ ਜੀ ਸਾਰੇ ਇਕੱਠੇ ਚੱਲਦੇ ਜੀ ਦੋ ਗਰੁੱਪ ਸੀ ਪਰ 2020 ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ ਬਾਕੀ ਅਧੂਰੀਆਂ ਮੰਗਾਂ ਜਿਵੇਂ ਐਮਐਸਪੀ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦੇ ਦੌਰਾਨ ਠੀਕ ਆ ਸੰਜੀਤ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ ਪਰ ਉਹਦੇ ਦੇ ਵੱਡੇ ਪੱਧਰ ਤੇ ਵੀ ਡੱਲੇ ਵੱਲ ਬੋਲਦਾ ਰਿਹਾ ਕਿ ਕੋਰਬੜਾ ਸਾਹਿਬ ਕੋਲੀ ਹੱਡੀ ਜਤਿੰਦਰ ਪਤਨਿਕ ਕੌਣ ਆ ਕਿ 3000 ਕਰੋੜ ਦੇ ਵਿੱਚ ਲੋਕ ਵੇਗ ਗਏ ਫਰਾਨਾ ਫਰਾਨਾ ਬੰਦਾ ਵੇਗ ਗਿਆ ਦੂਜਾ ਤੀਜਾ ਹੋ ਗਿਆ ਪਰ 2020 ਦੇ ਵਿੱਚ ਤਾਂ ਕੁਝ ਪ੍ਰਾਪਤੀਆਂ ਵੀ ਕੀਤੀਆਂ ਠੀਕ ਹੈ ਸਾਡੇ ਹਿਸਾਬ ਕਿਤਾਬਾਂ ਦੇ ਮੱਤ ਭੇਜ ਦਉਣਗੇ ਤਾਰੀ ਗੱਲ ਹੋਊਗੀ ਸੰਯੁਕਤ ਮੋਰਚੇ ਦੀ ਪਰ ਉਹਦੇ ਚ ਇਹ ਹੈ ਕਿ ਉਥੋਂ ਪ੍ਰਾਪਤੀ ਤਾਂ ਅਸੀਂ ਕੁਝ ਨਾ ਕੁਝ ਕੀਤੀ ਜਿਹੜੇ ਦੇਸ਼ ਦੇ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਸੇਵਿਤ ਕਰਵਾਇਆ ਪਰ ਇਹ ਆ ਜਿਹੜਾ ਘੋਲ ਆ ਲੰਮਾ ਸਮਾਂ ਚੱਲ ਕੇ ਪੂਰਾ 2 ਸਾਲ ਦੇ ਵਿੱਚ ਗੈਰ ਰਾਜਨੀਤਿਕ ਮੋਰਚੇ ਦਾ ਮਰੇ ਤੰਗੋ ਕੇ ਥੜਾ ਬੱਦਾ ਬੜੇ ਵਖਿਆੋ ਕੇ ਬੜੇ ਵੱਡੇ ਖਰਚੇ ਆਏ ਤਿੰਨ ਚਾਰ ਸਾਲ ਭਾਜਨਾਸ ਕੀਤੀ ਆਖਿਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ ਔਰ ਇਥੋਂ ਤੱਕ ਕੋਈ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ ਆ ਇੰਨਾ ਪੰਜਾਬ ਤੇ ਕਰਜ਼ਾ ਨੀਗਾ ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਗ੍ਰਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸਾਂ ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ 40 ਤੋਂ 42 ਜਾਨਾਂ ਗਈਆਂ ਸੁਭ ਕਰਨ ਗਿਆ ਫਿਰ ਤਪਾਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ 6 ਜਨਾਂ ਦੀਆਂ ਜਿਹੜੀਆਂ ਅੱਖਾਂ ਗਈਆਂ ਕਿਸਾਨਾਂ ਨੇ ਸਹਾਦਤ ਦਾ ਜਾਮ ਪੀਤਾ ਪਰ ਤੁਸੀਂ ਕੀ ਕੀਤਾ ਤੁਸੀਂ ਤਾਂ ਬਸ ਆਪਣੀ ਡਿਕਟੇਟਰਸ਼ਿਪ ਰੱਖੀ ਔਰ ਇੱਥੋਂ ਤੱਕ ਵੀ ਤੁਸੀਂ ਕੀਤਾ ਸਾਡੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ ਕਿ ਸਾਡਾ ਉੱਥੇ ਗੁਰੂ ਨਾਨਕ ਦਾ ਦਿੱਤਾ ਹੋਇਆ ਜਲ ਪਾਣੀ ਚੱਲਦਾ ਸੀ ਚਾਹ ਚੱਲਦੀ ਸੀ ਕੁਝ ਮਹੀਨੇ ਅਸੀਂ ਜਿਹੜਾ ਲੰਗਰ ਸੀਗਾ ਤਿੰਨ ਚਾਰ ਲੰਗਰ ਜਿਹੜੇ ਸੀ ਬਾਹਰੋਂ ਆਉਂਦੇ ਸੀ ਬਹੁਤ ਉਹਨਾਂ ਦੇ ਦੇਣ ਆ ਜਿਵੇਂ ਤੇਈਪੁਰ ਦਾ ਲੰਗਰ ਆ ਜਾਂ ਸ਼ੇਰਪੁਰ ਦਾ ਲੰਗਰ ਆ ਜਾਂ ਰੇ ਬਲਿਹਾਰ ਹੋਣੀ ਆ ਬੇਕਾਂ ਵਾਲੇ ਉਹਨਾਂ ਦਾ ਲੰਗਰ ਆ ਕਿਹੜੀ ਥਾਵਾਂ ਦਾ ਲੰਗਰ ਪਰ ਜਿੰਨੇ ਸਾਡੇ ਸਾਥੀ ਆਰਤਾ ਇਕੱਠਾ ਕਰਦੇ ਧਾਲ ਇਕੱਠੀ ਕਰਦੇ ਕੁਛ ਵੀ ਕਰਦੇ ਆਪਣੀ ਜਥੇਬੰਦੀ ਵਿੱਚੋਂ ਤੇ ਉਹ ਹਫਤੇ ਬਾਈ ਮੁਹਈਆ ਕਰਾਉਂਦੇ ਸੀ ਪਰ ਤੁਸੀਂ ਜ਼ਬਰਦਸਤੀ ਉਹਨਾਂ ਗੱਡੀਆਂ ਦੇ ਵਿੱਚ ਝੰਡੇ ਬੰਨ ਕੇ ਤੇ ਇਥੋਂ ਤੱਕ ਕਿਹਾ ਕਿ ਜਿਹੜੇ ਕੋਰਬੁੱਡੇ ਵਾਲੇ ਸਾਥੀ ਉਹਨਾਂ ਨੂੰ ਰੋਟੀ ਨਹੀਂ ਦੇਣੀ ਕਿ ਕਾਕਾ ਸਿੰਘ ਜੀ ਤੁਹਾਡੀਆਂ ਜਥੇਬੰਦੀਆਂ ਦੇਣ ਆ ਔਰ ਫੇਰ ਤਾਂ ਗਾਣ ਕੇ ਅਸੀਂ ਵੱਡੇ ਪੱਦਰ ਤੇ ਫੇਰ ਲਾਂਬੇ ਵੀ ਦਿੱਤੇ ਵੀ ਇਹ ਤੁਹਾਡੇ ਵਾਸਤੇ ਗੱਲ ਠੀਕ ਨਹੀਂ ਪਰ ਉਸ ਤੋਂ ਬਾਅਦ ਵੀ ਕੀ ਹੋਇਆ ਕਿ ਫਿਰ ਵੱਡੇ ਪੱਧਰ ਤੇ ਦੁੱਧ ਦੀ ਵਸੂਲੀ ਪਾਤੀ ਕਿ ਘੱਟੋ ਘੱਟ ਵੀ ਤੁਸੀਂ ਲੱਖ ਤੋਂ ਸਵਾ ਲੱਖ ਦਾ ਦੁੱਧ ਜਿੰਨਾ ਚਿਰ ਮਹੀਨੇ ਦਾ ਨਹੀਂ ਤੁਹਾਨੂੰ ਹਿੱਸਾ ਦੇਣ ਦੇ ਉਹ ਤੁਹਾਨੂੰ ਦੁੱਧ ਨਹੀਂ ਮਿਲਣਾ ਜਿਹਦੇ ਤੇ ਅਸੀਂ ਖਨੌਰੀ ਜਾ ਕੇ ਬਾਜ਼ਾਰ ਦੇ ਵਿੱਚ ਜਾ ਕੇ ਡੇਰੀ ਦੇ ਨਾਲ ਗੱਲ ਕਰਕੇ ਮੁੱਲ ਦੁੱਧ ਲੈ ਕੇ ਔਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਕਰਦ ਰਹੇ ਪਰ ਅਸੀਂ ਮੱਥੇ ਵਲਟ ਨਹੀਂ ਪਾਇਆ ਕਿਉਂਕਿ ਇਹ ਜਲ ਪਾਣੀ ਉਸ ਨਾਨਕ ਪਾਛਾ ਦਾ ਧੰਤਨ ਗੁਰੂ ਰਾਮਦਾਸ ਦਾ ਔਰ ਅਸੀਂ ਉਹਨਾਂ ਦਾ ਸਮਝ ਕੇ ਅਸੀਂ ਸੇਵਾ ਕਰਦੇ ਪਰ ਸਾਨੂੰ ਜਲ ਪਾਣੀ ਚ ਕਿਸੇ ਗੱਲੋਂ ਸਾਡੀ ਜਥੇਬੰਦੀ ਔਰ ਬਾਕੀ ਭਾਈਚਾਰੇ ਵਿੱਚ ਬਾਹਰੋਂ ਜਨ ਤੱਕ ਕਿਸੇ ਨੇ ਕਸਰ ਨਹੀਂ ਰਹਿਣ ਦਿੱਤੀ ਔਰ ਕਿਸੇ ਗੱਲੋਂ ਘਾਟ ਮਹਿਸੂਸ ਨਹੀਂ ਆਨ ਹੁਣ ਦਿੱਤੀ ਔਰ ਬੜੇ ਢੰਗ ਤਰੀਕੇ ਨਾਲ ਚੱਲ ਕੇ ਲੰਮਾ ਸਮਾਂ ਲੈ ਕੇ ਗਏ ਪਰ ਆਖਿਰ ਵੱਡੇ ਪੱਧਰ ਤੇ ਅਸੀਂ ਲੰਗਰ ਗੁਰੂ ਨਾਨਕ ਪਾਛਾ ਦਾ ਗੁਰੂ ਰਾਮਦਾਸ ਦੀ ਅਗਵਾਈ ਦੇ ਵਿੱਚ ਚਲਾਇਆ ਇਹਦੇ ਜੋ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਕੈਨੇਡਾ ਦੇ ਵਿੱਚੋਂ ਪਰਮਜੀਤ ਸਿੰਘ ਉਹ ਸਾਡੀ ਭੈਣ ਜੀ ਦੋਨੋਂ ਜੀ ਨੇ ਲੰਮਾ ਸਮੋਂ ਉਹਨਾਂ ਸੇਵਾ ਕੀਤੀ ਬਾਕੀ ਸਾਰੇ ਜਰਨੈਲ ਵੀ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਤੇ ਜੋਨ ਪੱਧਰ ਤੇ ਜਿੰਨੇ ਵੀ ਲੀਡਰ ਕਿਸੇ ਨੇ ਕੌਂਚ ਨਹੀਂ ਕੀਤੀ ਭਾਵੇਂ ਕੋਈ ਕਿਸੇ ਰਕਮ ਦਾ ਬੰਦਾ 24 ਘੰਟੇ ਆਵੇ ਪ੍ਰੈਸ ਭਾਈਚਾਰਾ ਸਾਰੇ ਸਬੂਤ ਦੇ ਸਕਦੇ ਪਰ ਵੱਡੇ ਪੱਧਰ ਤੇ 24 ਘੰਟੇ ਲੰਗਰ ਦੇ ਵਿੱਚ ਵੱਡੇ ਪੱਧਰ ਤੇ ਸੇਵਾ ਕੀਤੀ ਔਰ ਜੀ ਦੇ ਤੇ ਵੱਡੇ ਪੱਧਰ ਤੇ ਜੋ ਖੰਡਾਂ ਤੇ ਚਾਵਾਂ ਆ ਤੇ ਦਲਾਂ ਆ ਤਦਾਰ ਦੇ ਵਿੱਚ ਮੋਦੀ ਖਾਨਾ ਗੁਰੂ ਨਾਨਕ ਪਾਛ ਦਾ ਪਿਆਹ ਵੀ ਸੀ ਪਰ ਉਹਦੀ ਲੁੱਟ ਕਿਵੇਂ ਹੋਈ ਸਾਰਾ ਕੁਝ ਕਿਵੇਂ ਹੋਇਆ ਟਰਾਲੀਆਂ ਦਾ ਨੁਕਸਾਨ ਕਿਵੇਂ ਹੋਇਆ ਸਾਰਾ ਕੁਝ ਪਰ ਅਸੀਂ ਉਸ ਚੀਜ਼ ਨੂੰ ਬਰਦਾਸ਼ਤ ਕੀਤਾ ਪਰ ਤੁਸੀਂ ਤਾਂ ਇੰਨੀ ਕੁ ਲੰਗ ਲਾ ਦਿੱਤੀ ਕਿ 4 ਜਨਵਰੀ ਨੂੰ ਹੋਵੇ ਗੈਰ ਰਾਜਨੀਤਿਕ ਮੋਰਚੇ ਦਾ ਥਲਾ ਚੱਲਦਾ ਤੇ ਸਟੇਜ ਤੇ ਕਬਜ਼ਾ ਕਰ ਲੈਣਾ ਜੇ ਕਹ ਕੇ ਜੇ ਕੋਈ ਬੋਲਿਆ ਉਹਨਾਂ ਦੀਆਂ ਪੱਗਾਂ ਲਾ ਦਿਓ ਬਾਅਦ ਵਿੱਚ ਮਾਫੀ ਮੰਗ ਲਾਂਗੇ ਕਾਕਾ ਸਿੰਘ ਕੋਟਲਾ ਦੇ ਇਹ ਵਰਲਡ ਆ ਔਰ ਇਹਦੇ ਵਰਤੇ ਪਦਧਤੇ ਡਿਕਟੇਟਰਸ਼ਿਪ ਕਾਦੇ ਨੇ ਪਰ ਅਸੀਂ ਬਰਦਾਸ਼ਤ ਕੀਤਾ ਕਿ ਸਾਡਾ ਮਿਸ਼ਨ ਆ ਕਿ ਕੁਝ ਦੇਸ਼ ਨੂੰ ਲੈ ਕੇ ਦੇ ਦਈਏ ਸਾਨੂੰ ਜਰ ਲੇਣਾ ਚਾਹੀਦਾ ਸਾਨੂੰ ਗਾਲ੍ਹਾਂ ਮੇ ਵੀ ਜਰਨਾ ਚਾਹੀਦੇ ਸਾਨੂੰ ਇਹ ਵੱਡੇ ਤੋਂ ਵੱਡੇ ਪਦ ਡਿਕਟੇਟਰਸ਼ਿਪ ਦਾ ਵੀ ਸਹਿਣ ਕਰਨਾ ਚਾਹੀਦਾ ਕਿ ਲੋਕ ਨਾ ਸਾਨੂੰ ਆਖਣ ਪਰ ਤੁਸੀਂ ਵੱਡੇ ਪਦ ਤੇ ਸਾਡੇ ਲੰਗਰਾਂ ਦੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਥੋਂ ਤੱਕ ਵੀ ਤੁਹਾਡਾ ਕੋਈ ਲੰਗਰ ਵੀ ਨਹੀਂ ਉੱਥੇ ਚੱਲਿਆ ਲੰਗਰ ਵੀ ਜਿਹੜਾ ਦੁਨੀਆਂ ਦਾ ਜਨਤਕ ਲੋਕਾਂ ਨੇ ਆਣ ਕੇ ਲਾਇਆ ਨਾਨਕ ਪਾਤਸ਼ਾਹ ਦੀ ਗਵਾਹੀ ਦੇ ਵਿੱਚ ਔਰ ਤੁਸੀਂ ਤਾਂ ਇਹ ਕਰਦੇ ਰਹੇ ਕਿ ਜੇ ਕੋਈ ਆਟਾ ਆ ਗਿਆ ਦਾਲ ਆ ਗਈ ਦੁੱਧ ਆ ਗਿਆ ਤੇ ਖਨੌਰੀ ਵਾਲੇ ਪਾਸੇ ਡੱਕ ਕੇ ਟੈਂਕਰ ਤੇ ਦੁੱਧ ਇਕੱਠਾ ਕਰਕੇ ਵਾਪਸ ਜਿਹੜਾ ਤੁਸੀਂ ਡੇਰੀਆਂ ਦੇ ਪਿੱਛੇ ਲੈ ਜਾਂਦੇ ਰਹੇ ਆਟਾ ਦਾਲ ਜਿਹੜਾ ਪਿੱਛੇ ਪਿੰਡਾਂ ਤੱਕ ਲੈ ਆਉਂਦੇ ਰਹੇ ਤੁਹਾਡੇ ਦੀਟੋਂ ਲਿਆਏ ਆ ਪਰ ਉੱਥੇ ਲੰਗਰ ਦੇ ਵਿੱਚ ਚੱਲਿਆ ਔਰ ਤੁਸੀਂ ਕੀ ਇਹਦਾ ਜਵਾਬ ਦੇ ਸਕਦੇ ਜੀ ਕਿਹੜੇ ਲੀਡਰ ਦੇ ਨਾਲ ਤੁਸੀਂ ਸਲਾਹ ਕਰਕੇ ਕਿਹੜੇ ਲੀਡਰ ਦੇ ਨਾਲ ਤੁਸੀਂ ਕੋਈ مشورہ ਕੀਤਾ ਤੁਸੀਂ ਦੋਆ ਤਿੰਨਾਂ ਬੰਦਿਆਂ ਨੇ ਡਿਟੇਟਰਸ਼ਿਪ ਕਰਕੇ ਔਰ ਵੱਡੇ ਪੱਧਰ ਤੇ ਕੀ ਤੁਹਾਡੀ ਕਿਉਂ ਖਿਚਲੀ ਜਿਹੜੀ ਬਣਦੀ ਰਹੀ ਜਿੱਦੇ ਸਰਕਾਰ ਦੇ ਦਾਰੇ ਤੇ ਦੋ ਚਾਰ ਬੰਦੇ ਆਉਂਦੇ ਰਹੇ ਔਰ ਕੀ ਉਹ ਤੁਹਾਡੇ ਨਾਲ ਕਰਦੇ ਰਹੇ ਸਾਨੂੰ ਤਾਂ ਦੋ ਦੋ ਮਹੀਨੇ ਤੱਕ ਮਿਲਣ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਖਰੀ ਗੱਲ ਕਰਦੇ ਤਾਂ ਸਾਡੇ ਕੈਂਪ ਦੇ ਵਿੱਚ ਮੀਟਿੰਗ ਹੁੰਦੀ ਸੀ ਜੇ ਅਸੀਂ ਖਰੀ ਗੱਲ ਕਰਦੇ ਤੇ ਮੀਟਿੰਗ ਤੋਂ ਭੱਜੇ ਸਲੇਜ ਦਾ ਕਬਜ਼ਾ ਕੀਤਾ ਫਿਰ ਤੁਸੀਂ ਮੋਰਚੇ ਤੇ ਜਿਹੜੀ ਗਰਾਈ ਆਉਂਦੀ ਉਹਦਾ ਕਬਜ਼ਾ ਕੀਤਾ ਕਰੋੜਾਂ ਰੁਪਇਆ ਜਿਹੜਾ ਤੁਸੀਂ ਉਹ ਗਵਰਨ ਕੀਤਾ